ਤੂੰ ਗੁਰੂ ਨਾਨਕ ਦੇ ਘਰ ਦੇ ਨਾਲ ਵੈਰ ਨਾ ਕਰ, ਕਿਉਂਕਿ ਗੁਰੂ ਨਾਨਕ ਦੇ ਘਰ ਵਿੱਚ ਦੇਰ ਹੈ, ਅੰਧੇਰ ਨਹੀਂ। ਹੁਣ ਵੀ ਅੱਜ ਦੇ ਸਮੇਂ ਵਿੱਚ ਵੀ ਗੁਰੂ ਘਰ ਦੇ ਨਾਲ ਜਿਹੜੇ ਖਾਰ ਕਰਦੇ ਨੇ, ਉਹ ਆਪਣਾ ਹੀ ਨੁਕਸਾਨ ਕਰੀ ਜਾਂਦੇ ਨੇ, ਕਿਉਂਕਿ ਗੁਰੂ ਘਰ ਜਿਹੜਾ ਹੈ ਸਰਬੱਤ ਦਾ ਸਾਂਝਾ ਹੈ। ਗੁਰੂ ਘਰ ਦੇ ਪ੍ਰਬੰਧਕਾਂ ਨਾਲ ਤਾਂ ਥੋੜ੍ਹਾ ਬਹੁਤਾ ਹੋ ਸਕਦਾ ਹੈ ਤੁਹਾਡਾ, ਗੁਰੂ ਘਰ ਦੇ ਸੇਵਾਦਾਰਾਂ ਨਾਲ ਤਾਂ ਹੋ ਸਕਦਾ ਸਰੀਰ ਕਰਕੇ, ਪਰ ਗੁਰਮੁਖ ਪਿਆਰਿਓ, ਇਹ ਪਰਮਾਰਥ ਦਾ ਰਸਤਾ ਹੈ। ਜਿਹੜਾ ਗੁਰੂ ਘਰ ਦੇ ਨਾਲ ਖਾਰ ਕਰਦਾ, ਗੁਰੂ ਘਰ ਨੂੰ ਮਾੜਾ ਚੰਗਾ ਬੋਲਦਾ ਹੈ, ਉਹ ਆਪਣਾ ਹੀ ਨੁਕਸਾਨ ਕਰਾਉਂਦਾ ਹੈ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਜਿਹੜਾ ਗੁਰੂ ਘਰ ਦੀ ਨਿੰਦਿਆ ਕਰੇਗਾ, ਗੁਰੂ ਘਰ ਦੀ ਨਿੰਦਿਆ ਕਰਨ ਵਾਲਾ ਨਰਕਾਂ ਦਾ ਅਧਿਕਾਰੀ ਹੈ। ਉਸ ਦੇ ਘਰ ਵਿੱਚ ਖੁਸ਼ੀਆਂ ਕਦੇ ਨਹੀਂ ਆਉਂਦੀਆਂ, ਉਸ ਦੇ ਮੁਖ ਦੇ ਉੱਤੇ, ਚਿਹਰੇ ਦੇ ਉੱਤੇ ਮੁਸਕਾਨ ਕਦੇ ਨਹੀਂ ਆਉਂਦੀ, ਜਿਹੜਾ ਗੁਰੂ ਨਾਨਕ ਦੇ ਘਰ ਦੀ ਨਿੰਦਾ ਕਰੇਗਾ। ਇਹ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਬਚਨ ਹੈ, ਕਿਉਂਕਿ ਸਾਧੂ ਬੋਲੇ ਸਹਿਜ ਸੁਭਾਅ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਪੁਰਾਤਨ ਬਹੁਤ ਚਿਰ ਹੋ ਗਿਆ ਮਹਾਂਪੁਰਸ਼ਾਂ ਤੋਂ ਬਚਨ ਸੁਣਿਆ ਕਰਦੇ, ਕਹਿੰਦੇ ਸੰਗਤ ਦੇ ਵਿੱਚ ਜੁੜ ਕੇ ਬੈਠਣਾ ਹੀ ਇੱਕ ਸੁਭਾਗਾ ਸਮਾਂ ਹੈ। ਤੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਕਹਿੰਦੇ ਗੁਰੂ ਨਾਨਕ ਦੇ ਘਰ ਵਿੱਚ, ਗੁਰੂ ਨਾਨਕ ਦੇ ਘਰ ਦੀ ਨਿੰਦਿਆ, ਗੁਰੂ ਨਾਨਕ ਦੇ ਦਰ ਦੀ, ਸਤਿਗੁਰੂ ਗੁਰੂ ਸਤਿਗੁਰਾਂ ਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਘਰ ਦੀ ਨਿੰਦਿਆ ਦਾ ਕੀ, ਤੇ ਕਈਆਂ ਨਗਰਾਂ ਦੇ ਵਿੱਚ ਕੂਕਰ ਵੀ ਆ ਕੇ ਨਮਸਕਾਰ ਕਰਦੇ ਨੇ। ਧਿਆਨ ਰੱਖਿਓ, ਗੁਰੂ ਘਰਾਂ ਦੇ ਵਿੱਚ ਜਾ ਕੇ ਜਿਹੜੇ ਕੂਕਰ ਨੇ ਉਹ ਵੀ ਨਮਸਕਾਰ ਕਰਦੇ ਨੇ। ਤੇ ਗੁਰਮੁਖ ਪਿਆਰੋ, ਜਿਵੇਂ ਅਰਦਾਸ ਵਿੱਚ ਆਪਾਂ ਖੜ੍ਹਦੇ ਉਵੇਂ ਉਹ ਖੜ੍ਹਦੇ ਨੇ, ਪਰ ਜਦੋਂ ਅਰਦਾਸ ਤੋਂ ਬਾਅਦ ਸਮਾਪਤੀ ਹੁੰਦੀ ਹੈ, ਕੋਈ ਭਲਾ ਪੁਰਸ਼ ਦੇਗ ਦੇ ਦਿੰਦਾ ਤਾਂ ਲੈ ਲੈਂਦੇ ਨੇ, ਦੇਗ ਛਕ ਕੇ ਆਪਣਾ ਆਪਦੇ ਰਸਤੇ ਪੈ ਜਾਂਦੇ ਨੇ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਜਦੋਂ ਤੁਸੀਂ ਗੁਰੂ ਘਰ ਦੇ ਨਾਲ ਖਾਰ ਖਾਓਗੇ, ਗੁਰੂ ਘਰ ਦੇ ਨਾਲ ਭੀਮ ਚੰਦ, ਜਿਹੜਾ ਭੀਮ ਚੰਦ ਸੀ, ਇਸ ਨੇ ਗੁਰੂ ਘਰ ਦੇ ਨਾਲ ਖਾਰ ਕਰਨੀ ਸ਼ੁਰੂ ਕਰ ਦਿੱਤੀ।
ਇੱਕ ਹਲੂਰੀਆ ਭੀਮ ਚੰਦ ਬਹੁਤ ਬੇਈਮਾਨ ਬੰਦਾ ਸੀ। ਸਤਿਗੁਰੂ ਮਹਾਰਾਜ ਜੀ ਇਹਨਾਂ ਦੀ ਚਾਲ ਸਮਝ ਗਏ ਸਨ। ਪਹਿਲਾਂ ਇਹਨੇ ਪ੍ਰਸਾਦੀ ਹਾਥੀ ਮੰਗਿਆ, ਸਤਿਗੁਰਾਂ ਨੇ ਜਵਾਬ ਦੇ ਦਿੱਤਾ। ਫਿਰ ਪੰਜ ਕਲਾ ਸ਼ਾਸਤਰ ਮੰਗਿਆ, ਸਤਿਗੁਰਾਂ ਨੇ ਜਵਾਬ ਦੇ ਦਿੱਤਾ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰਿਓ, ਨਿੰਦਕ ਗੁਰੂ ਘਰ ਦੀ ਨਿੰਦਿਆ ਕਰਦੇ ਨੇ, ਪਰ ਆਪਣੇ ਮੂੰਹ ਦੀ ਖਾਂਦੇ ਨੇ। ਧੰਨ ਭਗਤ ਕਬੀਰ ਸਾਹਿਬ ਜੀ ਕਹਿੰਦੇ, ਭਲੀ ਨਿੰਦਾ ਭਲੀ ਕਿਸੇ ਕੀ ਨਾਹੀ, ਮਾਨ ਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾਂ ਨਰਕ ਘੋਰ। ਜਿੰਨੇ ਵੀ ਮਹਾਪੁਰਸ਼ ਨੇ, ਪੀਰ ਪੈਗੰਬਰ ਫਕਰ ਔਲੀਏ ਜਿੰਨੇ ਵੀ ਨੇ ਧਰਤੀ ਤੇ ਆਏ ਨੇ ਰਹਿਬਰ, ਸਭ ਨੇ ਇਹੀ ਕਿਹਾ ਕਿ ਭਾਈ ਨਿੰਦਿਆ ਨਹੀਂ ਕਰਨੀ। ਹੁਣ ਦੇ ਮਹਾਪੁਰਸ਼ ਵੀ ਜਿੰਨੇ ਵੀ ਨੇ, ਸਾਰੇ ਇਹੀ ਗੱਲ ਕਹਿੰਦੇ ਨੇ ਵੀ ਭਾਈ ਨਿੰਦਿਆ ਨਹੀਂ, ਨਿੰਦਿਆ ਤੋਂ ਬਚੋ, ਸਾਧ ਸੰਗਤ ਦੇ ਵਿੱਚ ਜੁੜੋ, ਆਪਣਾ ਕਰਮ ਕਰੋ, ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਕਰੋ ਔਰ ਆਪਣੀ ਡਿਊਟੀ ਕਰਕੇ ਆਰਾਮ ਨਾਲ ਆਪਣੇ ਰਸਤੇ ਚੱਲੋ, ਸਾਰੇ ਕੰਮ ਕਾਰਜ ਨਾਲ। ਧੰਨ ਬਾਬਾ ਈਸਰ ਸਿੰਘ ਜੀ ਰਾਣਾ ਸਾਹਿਬ ਵਾਲੇ ਮਹਾਂਪੁਰਖ ਵੀ ਇਹੀ ਕਹਿੰਦੇ, ਜਿਹੜਾ ਸਿੱਖ ਟਾਈਮ ਦਾ ਪਾਇਬੰਦ ਨਹੀਂ, ਉਹ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਸੋ ਰਹੋ ਵਿਚਾਰ ਭੀਮ ਚੰਦ ਇਹ ਪਹਾੜੀਆ ਰਾਜਾ ਕਹਿੰਦਾ ਫਿਰ ਝਗੜਾ ਹੋਵੇਗਾ। ਇਹਨੂੰ ਸਮਝਾ ਰਹੇ ਨੇ ਇਹਦੇ ਵਜ਼ੀਰ ਮੰਤਰੀ, ਕਹਿੰਦੇ ਨੇ, ਕਹਿੰਦੇ ਗੁਰੂ ਨਾਨਕ ਦੇ ਘਰ ਦੇ ਨਾਲ ਵੈਰ ਨਾ ਕਰ, ਇਹਨਾਂ ਦੀ ਗੱਦੀ ਹੈ, ਬਹੁਤ ਵਿਗਾੜ ਪਵੇਗਾ ਔਰ ਤੂੰ ਆਪਣਾ ਨੁਕਸਾਨ ਕਰ ਲੇਗਾ। ਜਦ ਗੁਰੂ ਜੀ ਦੇ ਵਿਰੋਧੀ ਬਣ ਜਾਵੋਗੇ, ਤੁਹਾਨੂੰ ਫਿਰ ਕੀ ਅਕਾਲ ਹੋਵੇਗਾ। ਕਹਿੰਦੇ ਫਜ਼ੂਲ ਵਿੱਚ ਗਲ ਵਿੱਚ ਲੜਾਈ ਪਾਵੋਗੇ। ਜਿਵੇਂ ਆਪਣੀ ਕਹਾਵਤ ਬਣੀ ਹੋਈ ਹੈ ਕੋਈ, ਕਹਿੰਦੇ ਮਰਿਆ ਸੱਪ ਗਲ ਪਾਉਣ ਵਾਲੇ ਕੰਮ ਆ, ਛੱਡੋ ਪਰੇ। ਇਹਨੂੰ ਬਥੇਰਾ ਕਹਿ ਰਹੇ ਨੇ, ਕਹਿੰਦੇ ਤੂੰ ਆ ਲੜਾਈ ਗਲ ਵਿੱਚ ਪਾ ਲੈਣੀ ਆ। ਇਹ ਸੁਣ ਕੇ ਤੁਹਾਨੂੰ ਇੱਕ ਚੰਗੀ ਗੱਲ ਕਹਿੰਦਾ ਹਾਂ ਕਿ ਗੁਰੂ ਜੀ ਦੇ ਨਾਲ ਮੇਲ ਰੱਖੀ ਰੱਖੋ। ਜਿਹੜਾ ਹੀ ਪਹਾੜੀ ਰਾਜਾ ਤੁਹਾਡੇ ਉੱਤੇ ਚੜ੍ਹਾਈ ਕਰਕੇ ਆਵੇਗਾ ਤਾਂ ਤੁਹਾਡੇ ਤੇ ਸਖਤੀ ਵੀ ਵਰਤੇਗੀ। ਵਜ਼ੀਰ ਕਹਿੰਦੇ ਨੇ, ਜੇ ਕੋਈ ਰਾਜਾ ਤੁਹਾਡੇ ਤੇ ਚੜ੍ਹਾਈ ਕਰਕੇ ਆਵੇਗਾ ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਤੁਹਾਡੀ ਸਹਾਇਤਾ ਕਰਨਗੇ, ਸਖਤੀ ਵਰਤੇਗੀ।
ਆਪਣੀ ਚਿੰਤਾ ਵਿੱਚ ਵਿਚਾਰ ਕਰੋ, ਜਿਵੇਂ ਰਾਜਨੀਤੀ ਦੀ ਚਾਲ ਹੈ ਉਸੇ ਤਰ੍ਹਾਂ ਚੱਲੋ। ਇਹ ਧਰਤੀ ਵੱਡੇ ਭਾਗਾਂ ਵਾਲੀ ਜਾਣੋ ਕਿ ਉਸ ਤੇ ਆ ਕੇ ਗੁਰੂ ਜੀ ਨੇ ਚਰਨ ਰੱਖੇ ਹਨ, ਜਿੱਥੇ ਜੱਗ ਦੇ ਸਾਰੇ ਲੋਕ ਚਲੇ ਆ ਰਹੇ ਹਨ, ਜਿਹੜੇ ਸਮਾਂ ਦੇ ਸਾਲ ਤੋਂ ਚੱਲਦਾ ਆਉਂਦਾ ਹੈ। ਕਹਿੰਦੇ ਇੱਥੇ ਵੱਡੇ ਵੱਡੇ ਰਾਜੇ ਪਹਿਲਾਂ ਆ ਕੇ ਚਲੇ ਆਉਂਦੇ ਨੇ, ਕਹਿੰਦੇ ਤੁਸੀਂ ਕੀ ਕਰਨਾ, ਤੁਸੀਂ ਵੀ ਰੁਕੋ। ਇਹਨੇ ਹੰਕਾਰ ਕੀਤਾ, ਬਹੁਤ ਗੁਣ ਪ੍ਰਗਟ ਹੋਣਗੇ ਪਰ ਵੱਡਾ ਆਨੰਦ ਵਧੇਗਾ। ਇਸ ਨੇ ਆਪਣੇ ਅੰਦਰ ਹੰਕਾਰ, ਵੈਰ, ਵਿਰੋਧ, ਸੰਭੋਗ ਰੱਖਿਆ, ਸੰਤੁਲਨ ਵਿਗੜਦਾ ਗਿਆ। ਪਰ ਮਾੜੀ ਮੱਤ ਵਾਲਾ ਭੀਮ ਚੰਦ ਨਾ ਮੰਨਿਆ। ਅਭਿਮਾਨੀ ਰਾਜ ਰੂਪੀ ਨਸ਼ੇ ਦਾ ਪੀਣ ਵਾਲਾ ਵੱਡਾ ਹੰਕਾਰੀ, ਜਿਵੇਂ ਚਰਕਾਨੀ ਹੋ ਕੇ ਬੜੇ ਘੋੜੇ ਅਤੇ ਪਾਣੀ ਦੀ ਬੂੰਦਾਂ ਨਹੀਂ ਟਿਕਦੀਆਂ। ਕਪਟ ਨਾਲ ਮਿਲੇ ਹੋ ਕੇ ਬੁੱਧੀ ਵਾਲੇ ਲੋਕ ਇਹਨੂੰ ਸਮਝਾ ਰਹੇ ਨੇ, ਪਰ ਇਹ ਸਮਝਿਆ। ਰਾਜਾ ਵਜ਼ੀਰ ਵੱਡੀ ਉਮਰ ਵਾਲਾ ਤੇ ਬੇਹੌਸਲਾ ਜਾਣ ਕੇ ਉਸ ਉੱਤਰ ਦਿੱਤਾ ਚਾਹੁੰਦਾ ਸੀ ਕਿ ਰਾਜਾ ਗੁਰੂ ਸਰਦਾ ਤੋਂ ਬਹੁਤ ਕੱਚਾ ਸੀ, ਮੰਦੇ ਭਾਗ ਸਨ, ਗੁਰੂ ਜੀ ਦੀ ਦਾ ਸੇਵਕ ਨਾ ਬਣ ਸਕਿਆ। ਇਹ ਤਾਂ ਪ੍ਰਭੂ ਦੇ ਭਲਾ ਨਾ ਕਰਨਾ ਹੋਵੇ, ਗੁਰੂ ਜੀ ਦੇ ਸ਼ਰਨ ਦੀ ਕਿਵੇਂ ਕਿਰਪਾ ਪ੍ਰਾਪਤ ਕਰੇਗਾ? ਉਹਨੂੰ ਸਮਝਾਇਆ ਹੈ ਕਿ ਗੁਰੂ ਦੀ ਸ਼ਰਨ ਵਿੱਚ ਕਿਰਪਾ ਹੋਵੇਗੀ। ਇਸ ਨੇ ਜਦੋਂ ਨਾ ਸਮਝਿਆ, ਫਿਰ ਵਜ਼ੀਰ ਸੁਣੋ ਤੁਸੀਂ ਕੀ ਕਹਿੰਦਾ, ਕਹਿੰਦੇ ਪ੍ਰਤਾਪ ਨੂੰ ਘਟਾਇਆ ਜਾਵੇ। ਇਹ ਕਲਗੀਧਰ ਦਾ ਪ੍ਰਤਾਪ ਘਟਾਉਣਾ ਚਾਹੁੰਦਾ ਸੀ। ਪ੍ਰਭੂ।